ਇਸ ਟਾਈਮ ਦੀ ਵੱਡੀ ਤੇ ਮੰਦਭਾਗੀ ਖਬਰ, ਅਬੋਹਰ ਸ਼੍ਰੀ ਗੰਗਾ ਨਗਰ ਨੈਸ਼ਨਲ ਹਾਈਵੇ ਤੇ ਗਿੱਦਾਵਾਲੀ ਨੇੜੇ ਲਾੜਾ ਲਾੜੀ ਦੀ ਗੱਡੀ ਦੀ ਟਰੈਕਟਰ ਨਾਲ ਟੱਕਰ ਹੋ ਗਈ। ਜਾਣਕਾਰੀ ਦਿੰਦੇ ਹੋਏ ਰੋਡ ਸੇਫਟੀ ਕੋਰਸ ਦੇ ਏਐਸਆਈ ਸਤਨਾਮ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗਿੱਦਾਵਾਲੀ ਨੇੜੇ ਹਾਦਸਾ ਵਾਪਰ ਗਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਪਿੰਡ ਕਾਲਾਵਾਲੀ ਮੰਡੀ ਦਾ ਰਹਿਣ ਵਾਲਾ ਸੰਦੀਪ ਸਿੰਘ ਲਾੜਾ ਅਤੇ ਲਾੜੀ ਸੁਮਨਦੀਪ, ਜੋ ਕਿ ਗੰਗਾ ਨਗਰ ਤੋਂ ਵਾਪਸ ਆਪਣੇ ਪਿੰਡ ਵੱਲ ਜਾ ਰਹੇ ਸਨ, ਜਦੋਂ ਗਿੱਦਾਵਾਲੀ ਨੇੜੇ ਪਹੁੰਚੇ ਤਾਂ ਉੱਥੇ ਕੱਟ ਸੀ। ਦੂਜੇ ਪਾਸੇ ਤੋਂ ਆ ਰਹੇ ਟਰੈਕਟਰ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਲਾੜਾ ਲਾੜੀ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ ਹੈ। ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਹੈ। ਗਿੱਦਾਵਾਲੀ ਨੇੜੇ ਲਾੜਾ ਲਾੜੀ ਦੀ ਗੱਡੀ ਦੀ ਟਰੈਕਟਰ ਨਾਲ ਟੱਕਰ ਹੋ ਗਈ। ਪਹਿਲਾਂ ਵੀ ਕਈ ਐਕਸੀਡੈਂਟ ਹੋ ਚੁੱਕੇ ਹਨ, ਜਿਨ੍ਹਾਂ ਵਿੱਚ ਕਾਫੀ ਨੁਕਸਾਨ ਪਹੁੰਚਿਆ ਹੈ, ਜਿਸ ਨਾਲ ਕਈ ਮੌਤਾਂ ਵੀ ਹੋ ਚੁੱਕੀਆਂ ਹਨ। ਲੇਕਿਨ ਇਹ ਸਭ ਤੋਂ ਵੱਡੀ ਗੱਲ ਕਿ ਡੋਲੀ ਲੈ ਕੇ ਆ ਰਹੇ ਸੀ ਤੇ ਟਰੈਕਟਰ ਨੇ ਟੱਕਰ ਮਾਰ ਦਿੱਤੀ ਤੇ ਬਹੁਤ ਹੀ ਬੁਰਾ ਹਾਲ ਹੋਇਆ ਹੈ। ਗੱਡੀ ਦੇਖੋ ਕਿਸ ਤਰੀਕੇ ਦੇ ਨਾਲ ਬਿਲਕੁਲ ਹੀ ਖਤਮ ਹੋ ਚੁੱਕੀ ਹੈ।
ਜੀ, ਤੁਸੀਂ ਚਲਾ ਰਹੇ ਸੀ ਸਰ? ਕਿੱਥੋਂ ਆ ਰਹੇ ਹੋ ਤੁਸੀਂ?
ਅਸੀਂ ਗੰਗਾ ਨਗਰ ਤੋਂ।
ਇੱਧਰ ਕਿੱਧਰ ਜਾ ਰਹੇ ਹੋ?
ਅਸੀਂ ਕਾਲਿਆਂ ਵਾਲੀ ਮੰਡੀ।
ਕਾਲੇ ਮੰਡੀ ਜਾ ਰਹੇ ਹੋ। ਤਾਂ ਕੀ ਹੋਇਆ ਇੱਥੇ, ਤੁਹਾਨੂੰ ਮਾੜਾ ਜਿਹਾ ਪਤਾ?
ਇਹ ਜੀ ਉਹ ਟਰੈਕਟਰ ਵਾਲਾ ਨੇ ਇੱਕਦਮ ਸਾਹਮਣੇ ਆ ਗਿਆ, ਫੋਨ ਤੇ ਗੱਲ ਕਰ ਰਿਹਾ।
ਠੀਕ ਹੈ ਜੀ।
ਤੇ ਅਸੀਂ ਮੈਂ ਉਸ ਤੋਂ ਬਚਾਅ ਕਰਦੇ ਕੱਟ ਮਾਰਦਾ ਐ ਇਹ 'ਚ ਲੱਗ ਗਈ ਜੀ ਸਾਹਮਣੇ।
ਠੀਕ, ਵਿਆਹ ਤੋਂ ਆ ਰਹੇ ਸੀ ਜੀ?
ਹਾਂਜੀ, ਵਿਆਹ ਤੋਂ।
ਚਲੋ, ਬਚਤ ਰਹੇਗੀ ਸਾਰਿਆਂ ਦੀ।
ਕਿੱਥੋਂ, ਹਰਿਆਣੇ ਤੋਂ ਰਹਿਣ ਵਾਲੇ?
ਹਾਂ, ਹਰਿਆਣੇ ਤੋਂ।
ਚਲੋ ਠੀਕ ਹੈ, ਓਕੇ।
ਕਿਹੜਾ ਪਿ- ਅਹ ਕਿੱਥੋਂ, ਹਰਿਆਣੇ ਤੋਂ ਕਿਹੜੀ ਜਗ੍ਹਾ ਹੈ?
ਕਾਲਿਆਂ ਵਾਲੀ ਮੰਡੀ, ਪਿੰਡ ਆ ਦੋ ਕਿਲੋਮੀਟਰ ਤੇ।
ਕਾਲਿਆਂ ਤੋਂ ਮੰਡੀ ਜਾ ਰਹੇ ਸੀ।
ਹਾਂਜੀ, ਮੇਰਾ ਨਾਮ ਹੀ ਐਸਆਈ ਸਤਨਾਮ ਸਿੰਘ ਤੇ ਐਸਐਸਐਫ ਅਬੋਹਰ ਤੋਂ ਗੰਗਾ ਨਗਰ। ਸਾਨੂੰ ਜੀ ਕੰਟਰੋਲ ਰੂਮ ਤੋਂ ਸੂ- ਸੂਚਨਾ ਮਿਲੀ ਸੀਗੀ ਕਿ ਗਿੱਦੜਾਂ ਵਾਲੀ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਵੇਖਿਆ ਜੀ ਤੇ ਤੇ ਲਾੜਾ ਤੇ ਲਾੜੀ, ਲਾੜੇ ਦਾ ਨਾਂ ਹੈ ਸੰਦੀਪ ਸਿੰਘ ਤੇ ਲਾੜੀ ਦਾ ਨਾਂ ਹੈ ਸੁਮਨਦੀਪ ਕੌਰ। ਇਹਨਾਂ ਕੱਟ ਤੋਂ ਕ੍ਰੋਸ ਕਰਦੇ ਸੀ, ਇਹਨਾਂ ਦੇ ਮੂਹਰੇ ਕਿਤੇ ਉਹ ਟਰਾਲਾ ਆ ਗਿਆ ਜੀ, ਟਰੈਕਟਰ ਟਰਾਲੀ। ਬਸ ਉਹ ਤੋਂ ਬਚਾਉਂਦੇ ਬਚਾਉਂਦੇ ਇਹ ਗੱਡੀ ਜਾ ਕੇ ਡਿਵਾਈਡਰ ਤੇ ਚੜ੍ਹ ਗਈ ਜੀ। ਹਾਂਜੀ, ਗੱਡੀ ਦਾ ਨੁਕਸਾਨ ਹੈ ਜੀ ਕਾਫੀ, ਤੇ ਬਾਕੀ ਆਈਓ ਨੂੰ ਫੋਨ ਕਰਤਾ ਜੀ, ਉਹ ਆ ਰਹੇ ਆ, ਉਹ ਕਾਰਵਾਈ ਉਹ ਕਰਨਗੇ ਅੱਗੇ।
ਬਾਕੀ ਜਿੰਨੇ ਮਰੀਜ਼ ਸੀ ਉਹ ਤਾਂ ਬਚਾਅ ਹੋ ਗਿਆ?
ਹਾਂਜੀ, ਜਿੰਨੇ ਸੀ ਗੱਡੀ ਸਵਾਰ ਜਿੰਨੇ ਵੀ ਸੀ ਉਹਨਾਂ ਦੇ ਜੀ ਮਤਲਬ ਪੱਟੀਆਂ ਸਾਰਿਆਂ ਦੀ ਕਰਤੀਆਂ ਜੀ ਉਹਨਾਂ ਨੇ।
ਹਾਂ ਹਾਂ, ਬਚਤ ਰਹੇਗੀ ਯਾਰ।
ਤੇ ਉਹ ਟਰੈਕਟਰ ਕੌਣ ਸੀ?
ਟਰੈਕਟਰ ਕੱਟ ਮਾਰ ਗਿਓ।
ਟੱਪ ਗਿਆ ਟਰੈਕਟਰ।
ਹਾਂ।